ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਮੈਂ ਤੇ ਇੱਥੇ ਹਸਪੀਟਲ ਹੀ ਆ, ਬੇਬੀ ਵਾਲੇ ਹਸਪੀਟਲ, ਤੇ ਹੁਣ ਜਾ ਰਿਹਾ ਕਿਰਨ ਵਾਲੇ ਹਸਪੀਟਲ। ਮੈਂ ਕਿਹਾ ਚਲੋ ਨਾਲੇ ਚਾਹ ਪਾਣੀ ਪੀ ਜਾਂਦੇ ਆ। ਚਾਹ ਪਾਣੀ ਤਾਂ ਵੈਸੇ ਪੀ ਲਿਆ ਹੈ, ਡੈਡੀ ਹੁਣ ਆਏ ਸਵੇਰੇ ਦੇਣ ਵਾਸਤੇ। ਬਾਕੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਭ ਠੀਕ ਠਾਕ ਵਾ, ਅੱਗੇ ਵੀ ਅਕਾਲ ਪੁਰਖ ਸਭ ਠੀਕ ਹੀ ਰੱਖੇ। ਤੇ ਹੁਣ ਚੱਲਦੇ ਹਾਂ ਫਿਰ ਉਹ ਹਸਪੀਟਲ, ਤੁਹਾਨੂੰ ਮਿਲਦੇ ਹਾਂ ਫਿਰ ਜਾ ਕੇ, ਕਿਰਨ ਦਾ ਹਾਲ ਚਾਲ ਪੁੱਛੀਏ ਜਾ ਕੇ ਹਸਪੀਟਲ। ਹਾਂਜੀ, ਕਿੱਦਾਂ ਦੋਸਤੋ, ਠੀਕ ਹੋ? ਹਾਲ ਲਾਤੀ ਇਹਨਾਂ ਨੇ? ਮੰਮੀ ਬੈਠੇ ਇੱਧਰ, ਇੱਧਰ ਆ ਮੰਮੀ ਬੈਠੇ, ਉਸਤਾਦ ਜੀ ਤੇ ਭੁੰਜਾ ਬੈਠੇ। ਕੀ ਗੱਲ, ਕੁਰਸੀਆਂ ਨਹੀਂ?
ਓਏ ਤੁਸੀਂ ਬੈਠੇ ਹੋ ਤਾਂ ਮੈਂ ਕੋਈ ਗੱਲ ਨਹੀਂ।
ਹਾਂ, ਹੋਰ ਹਰਗੁਣ ਕਿੱਥੇ?
ਇਹ ਤੁਹਾਡਾ ਹਰ ਗੁਣ ਘਰੇ ਹੀ ਹੈ।
ਹਰਗੁਣ ਕਿੱਥੇ? ਚਲੋ, ਤੇ ਡੈਡੀ ਹੁਣੇ ਉੱਧਰ ਘਰ, ਮੈਂ ਤੇ ਮੰਮੀ।
ਇਹ ਉਹ ਮਗਰ ਪੈਣ ਡਈ ਹੋਦਾ ਮੰਮੀ ਹੁਣਾਂ ਦੇ ਹਨਾ,
ਹੈਂ,
ਬੜੀ ਮਗਰ ਪੈਣ ਡਈ ਵਿਚਾਰੀ।
ਮਗਰ ਪੈਣ ਡਈ ਭਰਾਵਾ ਬੜੀ।
ਤੇ ਲੈ ਆਉਣਾ ਉਹਨੂੰ ਵੀ ਨਾਲ ਹੀ।
ਉਹਨੂੰ ਉਹਨੇ ਉਹਦੀ ਨਹੀਂ ਨਹੀਂ ਕਰਨੀ।
ਹੂੰ ਚਲੋ ਫਿਰ ਆਪਾਂ ਹੋ ਕੇ ਆਉਂਦੇ ਹਾਂ ਘਰੋਂ। ਆਹ ਸਮਾਨ ਲੈ ਲਿਆ ਸਾਰਾ।
ਛੇਤੀ ਆ ਜੀ। ਕੀ ਬੋਤਲ ਆਈ ਰੱਖ
Okay sir, thank you very much.
ਜਿਹੜੀ
ਬੋਤਲ ਆਈ
ਖਾਧਾ ਕੁਛ, ਪੀਤਾ ਲਿਮਕਾ, ਜੂਸ ਲਿਆਵਾਂ?
ਇਹ ਆਪਾਂ
ਘਰੇ ਸ਼ਵੇ।
ਪੀ ਪਈ ਪਈ।
ਤੇ ਕੱਲ ਖਾਣ ਨੂੰ ਦੇ ਨਹੀਂ ਦੇ ਕੁੜਕੀ ਹੋਣੀ।
ਹੈਂ, ਹਾਂ, ਬਰਫੀ ਪਈ ਪਈ ਕੁੜਕ ਹੋ ਗਈ, ਲੈ ਫੜ ਖਾ ਲਾ।
ਮੈਨੂੰ ਮੈਨੂੰ ਪੀਸ ਨਹੀਂ ਕੋਈ ਦਿੱਤਾ ਖਾਣ ਨੂੰ ਖਾਣ
ਮੈਂ ਚਾਰ ਕੁ ਪੀਸ ਸਾਨੂੰ ਦਿੱਤੇ ਖਾਣ ਨੂੰ।
ਆ ਫੜੋ, ਖਾਓ ਇੱਕ ਇੱਕ ਪੀਸ।
ਅੱਛਾ, ਨਹੀਂ ਸਵਾਦ ਹੁੰਦਾ ਵੀ।
ਤੁਸੀਂ ਨਹੀਂ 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 ਖਾਣਾ ਹੁਣ ਨਹੀਂ ਖਾਣਾ ਔਖਾ।
ਕਹਿਣਾ ਵੀ।
ਚੱਲ ਫਿਰ ਇੱਥੇ ਢੱਕ ਦਿੰਦੇ ਆ, ਇੱਕ ਮੈਂ ਖਾ ਜਾਂਦਾ ਵਾਂ। ਚਲੋ, ਟ੍ਰੈਫਿਕ ਬਹੁਤ ਜ਼ਿਆਦਾ, ਕੋਈ ਰੈਲੀ ਜੀ ਨਿਕਲਣ ਡਈ ਹੈ, ਪਤਾ ਨਹੀਂ ਕਾਹਦੀ ਹੈ। ਲਵੇ ਘਰ ਆਪਾਂ ਪਹੁੰਚ ਗਏ ਆ। ਮੰਮੀ ਨੇ ਲਾਤੀ ਆ ਮਸ਼ੀਨ, ਕੱਪੜੇ ਮੈਂ ਘੁਮਾਤੇ ਆ। ਤੇ ਹੁਣ ਆਪਾਂ ਨਹਾ ਧੋ ਲਈਏ ਆਪਦਾ, ਨਹਾ ਕੇ ਤੇ ਸਮਾਨ ਸਮੂਨ ਜਿਹੜਾ ਖੜਨ ਵਾਲਾ ਕਿਰਨ ਵਾਸਤੇ ਇੱਕ ਦੋ ਡਰੈਸ ਲੈ ਜਾਂਦੇ ਆ, ਤੇ ਬਾਕੀ ਦੇਖਦੇ ਆ ਇੱਕ ਦੋ ਡਰੈਸ ਤੇ ਬਾਕੀ ਵਗੈਰਾ ਥੋੜ੍ਹਾ ਬਹੁਤ ਸਮਾਨ ਖੜਨ ਵਾਲਾ, ਪਾਣੀ ਪੂਣੀ ਵਗੈਰਾ ਠੰਡਾ ਲੈ ਜਾਂਦੇ ਆ। ਵੈਸੇ ਤਾਂ ਹੈਗਾ ਹੀ ਠੰਡਾ ਉੱਥੇ ਪਾਣੀ, ਚਲੋ ਇੱਕ ਅੱਧੀ ਬੋਤਲ ਉਹ ਲੈ ਜਾਂਦੇ ਆ। ਤੇ ਆਪਾਂ ਹੋ ਗਏ, ਹੁਣ ਜਾ ਰਹੇ ਹਾਂ ਹੋਸਪਿਟਲ। ਤੇ ਬਾਕੀ ਇਹ ਵਾ ਕਿ ਮਿਲਣ ਦਾ ਟਾਈਮ ਉਹਨਾਂ ਦਾ ਦੱਸਿਆ, ਬੱਚੇ ਬੇਬੀ ਨੂੰ ਮਿਲਣ ਦਾ ਟਾਈਮ ਕਿ ਉਹ ਸਵੇਰੇ ਅੱਠ ਵਜੇ ਮਿਲ ਸਕਦੇ ਤੇ ਸ਼ਾਮੀ ਅੱਠ ਵਜੇ, ਉਸ ਤੋਂ ਬਾਅਦ ਕੋਈ ਮਿਲ ਨਹੀਂ ਦਿੰਦੇ। ਉਸ ਤੋਂ ਬਾਅਦ ਮਤਲਬ ਦੇਖ ਸਕਦੇ ਹੋ ਤੁਸੀਂ ਉਹਨੂੰ ਮਿਲਣ ਦੀ, ਤਾਂ ਚਲੋ ਮਿਲਣਾ ਦੇਖਣਾ ਇੱਕ ਗੱਲ ਹੀ ਆ। ਤੇ ਪਰਮਾਤਮਾ ਸਭ ਕੁਝ ਠੀਕ ਠਾਕ ਰੱਖੇ, ਵਾਹਿਗੁਰੂ ਲੰਮੀਆਂ ਉਮਰਾਂ ਕਰੇ ਗੁਰੂ ਰਾਮਦਾਸ। ਤੇ ਬਾਕੀ ਗੱਲਾਂ ਬਾਤਾਂ ਜਿੰਨਾ ਕਰਨੀਆਂ ਉਹਨਾਂ ਕਰੀ ਜਾਣੀਆਂ, ਉਹਨਾਂ ਦੇ ਤੇ ਪਰਵਾਹ ਨਹੀਂ ਕਰਨੀ ਚਾਹੀਦੀ। ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ ਆ, ਮੰਮੀ ਨੇ ਵੀ ਨਹਾ ਧੋ ਲਿਆ, ਮੈਂ ਵੀ, ਤੇ ਹੁਣ ਆਪਾਂ ਚੱਲੇ ਆ। ਮੰਮੀ ਕੱਪੜੇ ਜਿਹੜੇ ਪਾ ਰਹੇ ਨੇ ਸੁੱਕਣੇ, ਮਸ਼ੀਨ 'ਚ ਪਾ ਕੇ ਘੁਮਾਤੇ ਸੀ। ਮੈਂ ਕਿਹਾ ਚਲੋ ਚਲੋ ਫਿਰ ਮਿਲਦੇ ਤੁਹਾਨੂੰ ਹਸਪੀਟਲ ਜਾ ਕੇ। ਉਹ ਸੱਚ ਉਹ ਉਹ ਕੱਢਣ ਵਾਲੀਆਂ ਉਹਦੇ 'ਚ ਤਲਾਈਆਂ ਰੱਖੀਆਂ, ਕੱਲ੍ਹ ਖੜੀਆਂ ਸੀ, ਵੱਧ ਗਈਆਂ ਤਲਾਈਆਂ, ਤਲਾਈ ਇੱਕ ਤੋਂ ਵੱਧ ਸੀ। ਤੇ ਉਹ ਮਤਲਬ ਉੱਥੇ ਆਪਾਂ ਨੂੰ ਗੱਦੇ ਮਿਲ ਗਏ ਲੰਮੇ ਪੈਣ ਵਾਸਤੇ ਹੇਠਾਂ ਰੂਮ ਦੇ। ਤੇ ਹੁਣ ਗੱਦੀਆਂ ਮਤਲਬ ਗੱਡੀ 'ਚ ਪਈਆਂ ਸੀ ਤਲਾਈਆਂ, ਇੱਕ ਦੋ ਖੇਸ ਸੀ ਐਕਸਟਰਾ ਖੜ੍ਹੇ ਸੀ, ਮੈਂ ਕਿਹਾ ਬਾਹਰ ਕੱਢ ਦਿੰਦੇ ਹਾਂ। ਚਾਹ ਪੀਣੀ ਮੰਮੀ? ਅਸੀਂ ਚੱਲੇ ਹੁਣ ਆਪਾਂ ਹੋਸਪਿਟਲ। ਆਹ ਡੈਡੀ ਹੁਣ ਪਾਣੀ ਭਰ ਕੇ ਰੱਖਤਾ ਸੀ ਮਗਰੋਂ, ਮੈਂ ਕਿਹਾ ਚਲੋ ਜਾਨਵਰ ਪੀ ਲਾਂਗੇ। ਉਧਰ ਲੱਗੀ ਆ ਛਬੀਲ। ਮੈਂ ਵੀ ਪਹੁੰਚ ਗਿਆ ਸੀ ਹੋਸਪਿਟਲ, ਨਹਾ ਧੋ ਕੇ ਆ ਗਏ ਆਪਾਂ। ਹਾਂਜੀ, ਖਾਧਾ ਪੀਤਾ ਕੁਛ ਕਿ ਨਹੀਂ?
ਮੈਂ ਮੈਂ ਤੇ ਆ ਗਿਆ।
ਕਾਕੇ ਨੇ ਆਉਣਾ ਕੱਲ੍ਹ ਪਰਸੋਂ ਤੱਕ ਵਾਪਸ।
ਇਹ ਜਾ ਕੇ ਤੇ ਲੱਗੂਗਾ।
ਕਹਿਣ ਦੇ ਛੁੱਟੀ ਮਿਲ ਜਾਣੀ, ਕੱਲ੍ਹ ਮਿਲਣੀ ਕਿ ਪਰਸੋਂ ਮਿਲਣੀ ਅਜੇ ਪਤਾ ਨਹੀਂ, ਆਹ ਸ਼ਾਮ ਨੂੰ ਦੱਸਣਗੇ।
ਕੱਲ ਭਾਵੇਂ।
ਆਹੋ ਸ਼ਾਇਦ। ਇੱਕ ਪੱਖੇ ਦੀ ਬੜੀ ਖੜਾਕ, ਆਵਾਜ਼ ਨਹੀਂ ਸੁਣਦੀ ਹਨਾ, ਬਹੁਤ ਆਵਾਜ਼ ਆ ਪੱਖੇ ਦੀ।
ਹਾਂ। ਹੁਣ ਤੁਸੀਂ ਹੋਰ ਤੁਸੀਂ ਉਧਰ ਹੋ ਕੇ ਆਏ?
ਹੈਂ, ਅਜੇ ਗਿਆ ਨਹੀਂ ਮੈਂ ਉਸ, ਮੈਂ ਘਰੋਂ ਆਇਆ ਸਿੱਧਾ, ਨਹਾ ਧੋ ਕੇ ਘਰੋਂ ਮੈਂ ਤੇ ਮੰਮੀ, ਮੈਂ ਕਿਹਾ ਚਲੋ ਹੋ ਆਉਂਦੇ ਹਾਂ।
ਕੱਪੜੇ ਕੌਣ ਧੋਣ ਡਿਆ?
ਮੈਂ ਤੇ ਮੰਮੀ ਮੈਂ ਤੇ ਮੰਮੀ ਕੱਪੜੇ ਧੋ ਕੇ ਆਏ ਘਰੋਂ। ਮੰਮੀ ਨੇ ਨਹਾ ਲਿਆ ਸਿਰ, ਮੰਮੀ ਨੇ ਸਿਰ ਸੁਰ ਨਹਾ ਕੇ ਆ, ਨਹਾ ਕੇ ਤੇ ਮੰਮੀ ਆ ਗਈ। ਦੀਪੂ ਚਲ ਗਿਆ?
ਉਹ ਵੀ ਹੁਣੇ ਗਿਆ ਵਾ, ਉਹਦਾ ਕੀ ਕਰਨਾ।
ਅੱਛਾ। ਡਾਕਟਰ ਕਹਿੰਦਾ ਕੱਲ੍ਹ ਨਾਲ ਫਰਕ ਵਾ, ਕੱਲ੍ਹ ਨਾਲ ਤੇ ਬਿਹਤਰ ਵਾ ਕੱਲ੍ਹ। ਬਾਕੀ ਹੁਣ ਉਹਨਾਂ ਦੇ ਹੱਥ ਵੱਸ।
ਘੜੀ ਘੜੀ ਕਰ ਪੁੱਛਦੀ ਆ, ਠੀਕ ਆ।
ਉਹ ਲੈ ਆਉਣਾ ਇੱਕ ਦੋ ਦਿਨ ਚ ਬਸ, ਤੇਰੇ ਲਾਗੇ ਲਿਆਉਣਾ। ਜਾਂ ਤੇਰਾ ਮੂਡ ਖਰਾਬ ਕਰਨ ਦੀ, ਕਹਿੰਦੀ ਕਾਕੇ ਨੇ ਕਦੋਂ ਆਉਣਾ। ਅੱਜ ਲੈ ਆਉਣੇ ਸ਼ਾਮ ਨੂੰ, ਦੇਖਦੇ ਹਾਂ ਜੋ ਚਾਰ ਪਾ ਕੇ। ਉਹ ਕਹਿੰਦੇ ਸ਼ਾਮ ਨੂੰ ਦੱਸਦੇ ਹਾਂ, ਬਾਕੀ ਹੁਣ ਵੇਖੋ ਉਹਨਾਂ ਦੇ ਹੱਥ ਵੱਸ। ਇੱਕ ਫੋਟੋ ਵੀ ਨਹੀਂ ਨਾ ਖਿੱਚਣ ਦਿੰਦੇ ਅੰਦਰ। ਨਹੀਂ ਬੰਦਾ ਫੋਟੋ ਖਿੱਚ ਕੇ ਤੈਨੂੰ ਵਿਖਾ ਦੇ, ਫੋਟੋ ਨਹੀਂ ਖਿੱਚਣ ਦਿੰਦੇ ਅੰਦਰ।
ਲੱਗ ਗਏ ਉੱਥੇ।
ਹੈਂ, ਉਹ ਉਹ ਰਵਿੰਦਰ ਦੇ ਹਸਪੀਟਲ ਗਏ ਨਾ, ਇੱਧਰ ਇੱਧਰ ਗਏ ਆ ਤੇ ਇੱਧਰ ਨਹੀਂ ਨਾ ਖਿੱਚਣ ਦਿੰਦੇ। ਮੈਂ ਤੇ ਫੋਟੋ, ਮੈਂ ਕਿਹਾ ਚੱਲ ਇੱਕ ਅੱਧੀ ਫੋਟੋ ਵਿਖਾ ਲੈਂਦੇ ਦੀ ਮੰਮੀ ਨੂੰ, ਆਂਦੀ ਨਹੀਂ। ਉਹ ਕੁੜੀ ਨੂੰ ਵੀ ਮੈਂ ਕਿਹਾ ਜਿੱਥੇ ਵਿਚਾਰੀ ਲੱਗੀ ਹੈ, ਕਹਿੰਦੀ ਨਾ, ਆਂਦੀ ਨਹੀਂ ਭਾਈ ਸੌਰੀ। ਲਿਮਕਾ ਪੀਣਾ ਦਵਾਂ ਥੋੜਾ?
ਪਿਆਲ ਕੇ ਦਿੱਤਾ ਮੈਨੂੰ ਦਿਲ ਕਰ।
ਪੀ ਲੈਣਾ ਸੀ ਯਾਰ।
ਗੈਸ ਕੱਢ ਕੇ ਫਿਰ ਦੇ।
ਲੈ ਵੀ ਲਿਮਕਾ ਕਰਨਾ ਤੇ ਪੀ ਲਿਆ, ਮੈਂ ਲੱਗਾ ਪੀਣ। ਕਿਵੇਂ ਬਣਦਾ? ਤੂੰ ਖਾਣਾ ਵਾ ਜੋ ਮਿੱਠਾ ਮੁੱਠਾ?
ਕਹਿੰਦਾ ਮੈਂ ਤੀਹ ਤੋਂ ਉੱਤੇ ਹੀ ਤੇ ਵੀਹ ਤੋਂ। ਲੈ ਵੀ ਮੰਮੀ ਨੂੰ ਆ ਰਿਹਾ ਫੋਨ ਕਿਸੇ ਦਾ। ਇੱਕ ਮੰਮੀ ਮਗਰ ਲੁੱਕ ਕੇ ਬੈਠੀ ਹੈ, ਦੂਜੀ ਮੰਮੀ ਦੇ। ਹਾਂਜੀ, ਕਿਵੇਂ ਦੋਸਤੋ, ਠੀਕ ਜੇ ਨਾ? ਮੈਂ ਹੁਣ ਚੱਲਿਆ, ਚਾਰ ਵੱਜ ਗਏ ਵਾ, ਮੈਂ ਚੱਲਿਆ। ਚੰਗਾ। ਲੈ ਵੀ ਚਾਹ ਆ ਗਈ ਆਪਣੀ, ਆਂਟੀ ਹੁਣੀ ਚਾਹ ਬਣਾ ਕੇ ਲਿਆਏ।
ਆਹ ਟੀਕਾ ਲੈ ਲਓ। ਇਹਨਾਂ ਨੂੰ ਠੰਡੀ ਹੋ ਜਾਂਦੀ, ਫਿਰ ਪਿਆਉਂਦੇ ਆ। ਅੱਛਾ, ਇਹਨੂੰ ਥੋੜੀ ਜਿਹੀ ਕੱਢ ਦੇਣੀ ਮੈਂ ਕੱਪ ਚ ਇੱਥੇ।
ਕਹਿੰਦਾ ਤੇਰੀ ਚਾਹ ਠੰਡੀ ਹੋ ਗਈ ਫਿਰ ਪੀਣੀ ਹੈ, ਪਤਾ। ਲੈ ਵੀ ਚਾਰ ਵੱਜ ਕੇ ਤੇ ਉੱਨੀ ਮਿੰਟ ਹੋ ਗਏ ਤੇ ਮੈਂ ਚੱਲਿਆ ਦੂਸਰੇ ਹਸਪੀਟਲ ਚਾਹ ਪੀ ਕੇ। ਮੰਮੀ ਨੂੰ ਨਾਲ ਖੜਦਾ ਵਾਂ ਰਾਤੀ, ਫਿਰ ਛੱਡ ਜਾਂਗੇ ਆਪਾਂ। ਲੈ ਵੀ ਆਹ ਲੈਂਦੇ ਬਿਸਕਟ ਮਿੱਠੇ ਤੇ ਨਮਕੀਨ ਵਾਲੇ।
ਮਾਰ ਜਿਓ।
ਕਿਰਨ ਫੋਨ ਤੇ ਗੱਲ ਕਰਨ ਡਈ।
ਮਾਰ ਜਿਓ ਕਿਹੜਾ।
ਡਾਕਟਰ ਸਾਹਿਬ ਨੇ ਡਾਕਟਰ ਸਾਹਿਬ ਨੇ ਕਿਹਾ ਵਾ ਕਿ ਇਹਨੂੰ ਖਵਾ ਲਓ ਬਿਸਕਟ ਵਗੈਰਾ ਸ਼ਾਮ ਨੂੰ।
ਦੋਵਾਂ ਕੱਪ ਕੱਪ ਕੇ ਚਾਹ ਲੈ ਆਇਓ।
ਮੈਂ ਤਾਂ ਚੱਲਿਆ ਉੱਧਰ ਦੂਜੇ ਹਸਪੀਟਲ।
ਆਹੋ। ਹੂੰ।
ਗੁੱਡ ਡੇ ਹੈਵੀ ਡੇ। ਉਹਨਾਂ ਸਵੇਰੇ ਫਿਰ।
ਸਵੇਰੇ ਫੇਰ ਆ ਜਿਓ, ਦਿਨੇ ਦਿਨੇ ਆ ਜਿਓ ਹੁਣ।
ਚੰਗਾ, ਮੰਮੀ ਨੂੰ ਨਾਲ ਲੈ ਕੇ ਚੱਲੇ, ਕਹਿੰਦੇ ਕਾਕੇ ਨੂੰ ਵੇਖਣਾ।
ਮੈਂ ਵੀ ਸਵੇਰੇ ਆ ਜਾ।
ਹੈਂ,
ਮੈਂ ਵੀ ਸਵੇਰੇ ਆ ਜਾ।
ਮੰਮੀ ਇੱਥੇ ਹੀ ਹੈ। ਚਲੋ
ਕੱਲ ਦਾਦੀ ਵੇਖ ਕੇ ਆਈ, ਅੱਜ ਨਾਨੀ ਵੇਖਣ ਚੱਲੀ।
ਚਲੋ, ਅਸੀਂ ਚੱਲੇ ਆ ਫਿਰ ਹਸਪੀਟਲ। ਮੰਮੀ ਕਹਿੰਦੀ ਕਾਕੇ ਨੂੰ ਵੇਖਣਾ, ਅੱਠ ਵਜੇ ਦਾ ਟਾਈਮ ਆ ਵੇਖਣ ਦਾ। ਤੇ ਗੱਡੀ ਆਪਣੀ ਬਾਹਰ ਲੱਗੀ, ਮੰਮੀ ਆ ਦੂਜੀ ਮੰਮੀ ਕਰਨ ਲੱਗ ਗਏ। ਬਾਕੀ ਡੈਡੀ ਹੁਣੀ ਉੱਥੇ ਸਵੇਰ ਦੇ ਵਿਚਾਰੇ। ਮੈਂ ਕਾਫੀ ਟਾਈਮ ਲਾਇਆ, ਮੈਂ ਜਿਉਂ ਆਇਆ ਸਵੇਰ ਦਾ ਗਿਆਰਾਂ ਵਜੇ ਦਾ ਆਇਆ ਮੈਂ ਉੱਥੋਂ।
ਅੱਛਾ, ਆਹ ਡੱਬੀਆਂ ਫਿਰ ਲੈ ਜਾਊਂਗੇ।
ਤੇ ਹਾਂਜੀ, ਇਹ ਡੱਬੀਆਂ ਨਾ ਕੱਲ ਰੋਟੀ ਦੇ ਗਏ ਦੀਪੂ ਨੇ ਤੇ ਉਹਦੀਆਂ ਮੈਂ ਕਿਹਾ ਚਲੋ ਹੁਣ ਮੰਮੀ ਨੇ ਨਾ ਬਾਹਰ ਸੁੱਟਤੀਆਂ, ਸਾਡੀ ਮੰਮੀ ਨੇ ਆਂਦੀ ਪਲਾਸਟਿਕ ਦੀਆਂ ਇਹ, ਫਿਰ ਮੈਂ ਚੁੱਕੀਆਂ ਬਾਹਰ।
ਅੱਛਾ ਅੱਛਾ। ਅੱਛਾ ਅੱਛਾ।
ਉਹਦੇ ਭੁਲੇਖੇ ਹੁਣ ਦੂਜੀਆਂ ਜਿਹੜੀਆਂ ਹੁੰਦੀਆਂ ਵਾ
ਅੱਛਾ ਅੱਛਾ।
ਡੂਨੇ ਜੇ, ਮੈਂ ਕਿਹਾ ਡੂਨੇ ਨਹੀਂ ਗੇ।
ਹੂੰ।
ਪਹੁੰਚ ਗਏ ਆਪਾਂ ਹਸਪੀਟਲ। ਬੈਠੇ ਜੇ? ਹਾਂ, ਕਿੰਨਾ ਟਾਈਮ ਹੋ ਗਿਆ ਬੈਠੇ ਨੂੰ? ਘੰਟਾ ਹੋ ਗਿਆ, ਜ਼ਿਆਦਾ ਹੋ ਗਿਆ। ਮੰਮੀ ਨੇ ਬੁਲਾਇਆ, ਵੇਖ ਲਾ ਮੈਂ।
ਚਲੋ ਵਧੀਆ।
ਠੀਕ ਹੈ, ਠੀਕ ਹੈ ਜੀ।
ਟੀਕਾ ਟੂਕਾ ਲਾ ਕੇ ਚੱਲੋ।
ਹੂੰ। ਮੁੜ ਕੇ ਹੋਈ ਡਾਕਟਰ ਨਾਲ ਗੱਲ?
ਕੋਈ ਨਹੀਂ ਉਹ।
ਤੇ ਡੈਡੀ ਹੁਣੀ ਚੱਲ ਗਏ, ਮੈਂ ਤੇ ਮੰਮੀ ਇੱਥੇ ਰੁਕੇ ਆਂ। ਕੀ ਕਹਿੰਦੀ ਤੂੰ ਹੁਣ? ਹਰਗੁਣ ਵੀ ਆ ਚੁੱਕੀ ਹੈ, ਦੀਪ ਵੀ ਆ ਗਿਆ।
ਹਾਂਜੀ, ਕੀ ਹਾਲ ਚਾਲ ਦੋਸਤੋ? ਹੈਂ?
ਦੋਸਤ ਆ ਸਤਾਉਣ ਡਿਆ ਸਾਨੂੰ।
ਦੋਸਤ ਦੋਸਤ ਰਫੈਂਡ ਦੀ ਬੋਤਲ ਲੈ ਗਿਆ ਉਹ ਟਾਈਮ।
ਹਰਗੁਣ ਆ ਲੈ, ਆ ਲੈ ਹਰਗੁਣ, ਆ ਲੈ ਹਰਗੁਣ, ਹਰਗੁਣ ਆਵੇ ਆਵੇ ਇੱਧਰ ਹਰਗੁਣ ਆ ਵੇਖ,
ਕੋਈ ਗੱਲ ਨਹੀਂ, ਤੁਸੀਂ ਤੁਸੀਂ ਕੋਈ ਨਹੀਂ ਚੱਲ ਜੀ। ਹਰਗੁਣ, ਉਧਰ ਗੱਲ ਸੁਣੋ, ਫੁੱਫੂ ਦੀ ਗੱਲ ਸੁਣੋ।
ਆ ਲੈ ਆ ਲੈ ਗਲਾਸੀ ਗਲਾਸੀ।
ਆ ਲੈ ਲਓ, ਲੈ ਲਓ। ਸੌਰੀ ਕਰ ਦੋ, ਸੌਰੀ ਕਰ ਦੋ ਇੱਧਰ,
ਹਰਗੁਣ
ਸੌਰੀ ਕਰ ਦੋ ਹਰਗੁਣ, ਸੌਰੀ ਕਰ ਦੋ ਪੁੱਤ, ਸੌਰੀ ਕਰ ਦੋ। ਚਾਰੀ ਇਹ ਕਹਿੰਦੀ ਹੈ ਚੋਰੀ ਜਾਂਦੀ ਕਿ ਸੌਰੀ?
ਸੌਰੀ ਕਹਿੰਦੀ ਲੱਗਦਾ, ਸੌਰੀ।
ਚਾਰੀ ਆ ਚਾਰੀ। ਸਤਿ ਸ਼੍ਰੀ ਅਕਾਲ ਵੀ ਕਰ ਦੋ।
ਇੰਗਲਿਸ਼ ਆ ਗਈ ਵੇਖ ਲਾ ਨਾ।
ਚਾਚੀ ਆ
ਇਹ ਨਹੀਂ ਮੁੜਦੇ, ਇਹ ਨਹੀਂ ਮੁੜਦੇ ਵੇਖ ਲਾ ਦੋਵੇਂ।
ਉਹ
ਹਰਗੁਣ ਇੱਧਰ ਇੱਧਰ
ਇੱਧਰ ਇੱਧਰ ਬਾਹਰ ਬਾਹਰ ਨਹੀਂ ਪਤਾ ਜਾਣਾ, ਗੁੱਸਾ ਕਰ ਗੁੱਸਾ ਕਰ ਦੋ।
ਬਾਹਰ ਜਾਂਦੀ ਹੈ
ਬਾਹਰ ਜਾਂਦੀ ਭੱਜ ਭੱਜ ਕੇ ਹੈਂ।
ਤੇ ਸੌਰੀ ਕਰ ਦੋ।
ਸੌਰੀ ਕਰ ਦੋ ਫੁੱਫੂ, ਫੁੱਫੂ ਨੂੰ ਸੌਰੀ ਕਰ, ਸੌਰੀ ਕਰ ਦੋ।
ਏਸੀ ਅੰਦਰ ਹੀ ਬੈਠਾ ਹੋਊ।
ਜੋਡੀਆਂ ਕਿੱਥੇ ਜੋਡੀਆਂ?
ਇਹ ਗੱਲ ਹੈ ਵੀ ਇਹ ਬੋਤਲ 'ਚ ਯਾਰ ਪਾਣੀ ਠੰਡਾ ਰਹਿੰਦਾ ਹੈ,
ਪੀਲਾ ਪੀਲਾ
ਬੋਤਲ 'ਚ ਪਾਣੀ ਠੰਡਾ ਰਹਿੰਦਾ ਹੈ।
ਪੀਣਾ ਚਾਹੀਦਾ ਪਾਣੀ, ਪੀਲਾ ਪੀਲਾ, ਗਰਮੀ ਬੜੀ ਹੈ।
ਸਹੀ ਗੱਲ ਆ ਨਾ? ਘਰੋਂ ਲਿਆਂਦਾ ਕਿ ਇੱਥੋਂ ਭਰਿਆ ਵਾ?
ਇੱਥੋਂ ਇੱਥੋਂ ਹੀ।
ਤੇ ਵੀਹ ਤੋਂ ਉੱਤੇ
ਚਲੋ ਕੋਈ ਨਹੀਂ, ਆਪਣਾ ਤਾਂ ਗੱਲ ਹੀ ਕੋਈ ਨਹੀਂ ਆਉਣ ਡਈ। ਹਰਗੁਣ ਹਰਗੁਣ ਚੁੱਕ ਕੇ ਸੁੱਟੀ ਜਾਂਦੀ ਚੀਜ਼ਾਂ ਉੱਧਰ। ਮੈਂ ਹੁਣ ਜਾ ਰਿਹਾ ਦੂਜੇ ਹੋਸਪਿਟਲ, ਹੁਣ ਕਿਰਨ ਵਾਲੇ ਹੋਸਪਿਟਲ ਚੱਲਿਆ ਵਾਂ। ਉੱਥੇ ਦੀਪ ਕਹਿੰਦਾ ਭਾਜੀ ਉੱਥੇ ਰੋਟੀ ਖਾ ਲਿਓ। ਰੋਟੀ ਨੂੰ ਤਾਂ ਵੈਸੇ ਮਨ ਨਹੀਂ ਕਰਨ ਡਿਆ ਜਦੋਂ, ਚਲੋ ਮੈਂ ਕਿਹਾ ਚਲੋ ਕਿਰਨ ਲਾਗੇ ਬਹਿ ਕੇ ਰੋਟੀ ਰਾਟੀ ਖਾ ਆਉਂਦੇ ਘੜੀ, ਟਾਈਮ ਪਾਸ ਹੋ ਜਾਏਗਾ। ਉੱਥੇ ਵੀ ਤੁਹਾਨੂੰ ਅੱਗੇ ਦੱਸਿਆ ਦੋ ਟਾਈਮ ਹੀ ਜਾਣ ਦਿੰਦੇ ਨੇ ਅੰਦਰ, ਜਿੱਥੇ ਬੇਬੀ ਆ ਉੱਥੇ ਇੱਕ ਵਾਰੀ ਸਵੇਰੇ ਇੱਕ ਵਾਰੀ ਸ਼ਾਮੀ ਜਾਣ ਦਿੰਦੇ ਨੇ ਬਸ, ਉਸ ਤੋਂ ਬਾਅਦ ਅੰਦਰ ਜਾਣ ਨਹੀਂ ਦਿੰਦੇ। ਹੁਣ ਸਵੇਰੇ ਅੱਠ ਵਜੇ ਉਹਨਾਂ ਨੇ ਜਾਣ ਦੇਣਾ। ਹੁਣ ਆਪਾਂ ਦੇਖ ਆਏ ਹਾਂ ਬੇਬੀ ਨੂੰ, ਠੀਕ ਆ, ਅੱਗੇ ਨਾਲੋਂ ਫਰਕ ਦੱਸਦੇ ਆ। ਬਾਕੀ ਚਲੋ ਗੁਰੂ ਰਾਮਦਾਸ ਕਿਰਪਾ ਕਰੇ ਸੱਚੇ ਪਾਤਸ਼ਾਹ, ਸਭ ਕੁਛ ਉਹਦੇ ਹੱਥ ਵੱਸ ਵਾ।
ਦੀਪੂ ਰੋਟੀ ਫੜਾ ਮੈਂ
ਵੇਖ ਆਹ ਕੁੜੀ ਟਿਕਦੀ ਆ ਕਿਤੇ।
ਬਹੁਤ ਹੱਥ ਚੁੱਕੀ ਇੰਨੀ ਮੰਮੀ ਇਹਨੂੰ ਲੈ ਜਾਣਾ ਸੀ ਗੁਰਦੁਆਰਾ ਸਾਹਿਬ, ਲਿਆ ਮੈਂ ਪਾ ਕੇ ਦੇਵਾਂ।
ਵੇਖ ਲਾ ਮੈਂ ਦੁਬਾਰਾ ਆ ਗਿਆ ਈ। ਮੈਂ ਦੁਬਾਰਾ ਆ ਗਿਆ ਵੇਖ ਲਾ ਫਿਰ ਰੋਟੀ ਖਾਣ ਵਾਸਤੇ, ਤੇ ਤੂੰ ਰੋਈ ਜਾ, ਰੋ ਰੋ ਕੇ ਅੱਖਾਂ ਸੁਜਾ ਲਈਆਂ ਵਾਂ।
ਏਦਾਂ ਹੀ ਦੇ ਦੇ ਮੰਮੀ। ਆ ਤੂੰ ਬਣਾ ਲਾ, ਮੈਂ ਪਾ ਕੇ ਦਿੰਦੀ
ਇਹਦੇ ਸਬਜ਼ੀ ਆ ਗਈ, ਰੋਟੀ ਪਾਣੀ ਆ, ਰੋਟੀ ਪਾਣੀ ਆ ਗਿਆ ਆਪਣਾ।
ਸਾਡਾ ਟੱਬਰ ਜਿਹੜਾ ਨਹੀਂ ਆ, ਸਾਡਾ ਟੱਬਰ ਮਨ ਹੌਲਾ ਬੜਾ ਕਰਦਾ।
ਤੂੰ ਕੀ ਵੇਖਣ ਡਈ ਬੁਰਕੀ ਭੇਂ ਗਾਂਹ ਹੋ ਕੇ। ਆ ਗਈ ਸਬਜ਼ੀ ਆ ਗਈ ਤੇਰੇ ਵਾਸਤੇ, ਆਇਆ ਗਾਂਹ ਹੋ ਜਾ,
ਹਲੋ ਭਾਜੀ, ਚੱਲ ਦਿੰਦੇ ਦਿੰਦੇ ਪੁੱਤ, ਇੱਥੇ ਚੌਂਕੜੀ ਮਾਰ ਕੇ ਬਹੁਤ ਫੇਰੀ ਦੇਣ।
ਆ ਜਾ। ਚਲੋ ਫਿਰ ਮੈਂ ਚੱਲਿਆ, ਚੰਗਾ ਠੀਕ ਆ। ਹੈਲੋ ਵਾਲੇ ਆ ਆ ਹੋਈ ਨਾ ਹੈਲੋ, ਆਉਂਦਾ ਫਿਰ ਮੈਂ ਸਵੇਰੇ ਫਿਰ।
ਆ ਚਾਹ ਕਿਹਦੀ ਲੈ ਆ ਚਾਹ ਦਾ ਪੈਕਟ
ਅੱਜ ਮੈਂ ਦੋ ਵਾਰੀ ਇੱਥੇ ਆ ਗਿਆ, ਦੋ ਵਾਰੀ।
ਨਾ ਕੁੜੀ ਤੇ ਤੇਰੇ ਟਿਕਦੀ ਨਹੀਂ।
ਰੋਣਾ ਬਿਲਕੁਲ ਨਹੀਂ ਚੰਗਾ।
ਆ ਮੰਮੀਆਂ ਲਾਗੇ ਤੇਰੇ ਦੋਵੇਂ ਵੇਖ ਲੈ ਬੈਠੀਆਂ ਵੇ, ਲਾਗੋ ਲੱਗ ਭਾਲੀਆਂ ਵੇਖ ਲੈ। ਮੈਂ ਲਾਗੋ ਲੱਗ ਇੱਥੇ ਕਰਕੇ ਅੱਗੇ ਇੱਕ ਅੱਗੇ ਤੇ
ਇਹ ਉਧਰ ਉਧਰ ਹੀ ਭਾਲੀਆਂ ਬੜੇ ਹਿਸਾਬ ਨਾਲ।
ਆ ਹਰਗੁਣ।
ਉਹ ਤੇਰੀ ਓਏ, ਇਹ ਇੱਥੇ ਇਹ ਮਜ਼ਾ ਜਿਹਾ ਲੈਣ ਦੀ ਉਹਦਾ ਗੱਦੇ ਦਾ।
ਚੱਲ ਠੀਕ ਆ ਫਿਰ ਹਰਗੁਣ। ਇਹ ਵੇਖਣੇ ਕਿੱਥੋਂ ਫੋਨ ਬੈਠੀ ਹੈ ਤੇ ਕਿੱਥੋਂ ਉੱਚੀ, ਇਹ
ਆਹੋ।
ਬਾਬਾ ਬਾ ਸਹੀ ਗੱਲ।
ਚੈੱਕ ਕਰਨ ਲਈ
ਭੁੱਲਾ ਸ਼ਾਹ ਨੂੰ ਜਦੋਂ ਵਿਆਹ ਹੋ ਜਾਏ ਫਿਰ ਦੋ ਮੰਮੀਆਂ ਬਣ ਜਾਂਦੀਆਂ, ਭੁਲੇਖਾ ਵੀ ਪੈ ਜਾਂਦਾ।
ਮੈਂ ਪੈ ਜਾਂਦਾ ਪੈ ਜਾਂਦਾ।
ਭਾਜੀ ਭਾਜੀ ਇਹ ਰਸਤੇ 'ਚ ਭੁੱਲਾ ਸ਼ਾਹ ਮਿਲਿਆ ਹੈਗਾ ਹੁਣੇ ਅਜੇ ਇੱਥੇ ਖੜੇ ਨਹੀਂ ਯਾਰ।
ਹੂੰ। ਮਿਲਿਆ
ਸਤਿ ਸ਼੍ਰੀ ਅਕਾਲ ਬੁਲਾਈ ਉਹਨੇ ਕਿ ਮੈਂ ਪਛਾਣ ਲਿਆ, ਕਹਿੰਦੇ ਮਾਰਿਆ ਪਛਾਣ ਲਿਆ।
ਕਿੰਨੇ ਭੁੱਲੇ ਸ਼ਾਹ ਨੇ?
ਹਾਂ, ਭੁੱਲੇ ਸ਼ਾਹ ਇੱਥੇ ਹੀ ਖੜਾ ਸੀ।
ਸਾਨੂੰ ਮਿਲਣੇ ਭੁੱਲੇ ਸ਼ਾਹ, ਸਾਨੂੰ ਵੱਡਾ ਸੈਲੀਬ੍ਰਿਟੀ ਮਿਲਣਾ ਕੋਈ ਨਹੀਂ।
ਸਹੀ ਗੱਲ ਹੈ। ਚਲੋ ਠੀਕ ਹੈ,
ਚਲੋ ਫਿਰ ਚੱਲੀਏ। ਚੰਗਾ ਫਿਰ, ਵੈਰੀ ਗੁੱਡ। ਚੰਗਾ,
ਸਤਿ ਸ਼੍ਰੀ ਅਕਾਲ ਜੀ। ਤੁਸੀਂ ਰਹਿਣਾ ਇੱਥੇ?
ਹੁਣ ਰੋਣਾ ਹੁਣ ਹੁਣ ਨਹੀਂ ਰੋਣਾ। ਚੰਗਾ
ਆਹ ਬਟਨ ਕੋ ਖੁੱਲੇ ਜਾਂਦੇ? ਇਹ ਇਹ ਰੈਸਲਿੰਗ ਖੇਡਣ ਲੱਗੀ।
ਲੈ, ਮੇਰੀ ਚੱਪਲ ਕਿੱਥੇ ਹੈ? ਮੇਰੀ ਚੱਪਲ ਆ ਪਈ।
ਸਮਾਨ ਫੜ ਲਾ ਕੁੜੀਆਂ ਦਾ ਵੀ।
ਹੁਣ ਮੈਂ ਜਾ ਰਿਹਾ ਬੇਬੀ ਵਾਲੇ ਹਸਪੀਟਲ। ਮੈਂ ਪਹੁੰਚ ਗਿਆ ਹਸਪੀਟਲ ਤੇ ਬਾਕੀ ਕਿਰਨ ਦਾ ਥੋੜਾ ਜਿਹਾ ਨਾ ਮਤਲਬ ਦਿਲ ਬੜਾ ਛੋਟਾ ਜਿਹਾ, ਨਿੱਕੀ ਨਿੱਕੀ ਗੱਲ ਤੇ ਰੋਣ ਡੈ ਪੈਂਦੀ ਹੈ, ਛੋਟੀ ਛੋਟੀ ਗੱਲ ਤੇ। ਚਲੋ ਹੁੰਦਾ ਵੀ ਆ ਨਾ, ਜਿਵੇਂ ਥੋੜਾ ਜਿਹਾ ਮੂਡ ਵੀ ਅਪਸੈਟ ਵਾ ਤੇ ਖਿੱਚ ਵੀ ਹੁੰਦੀ ਹਰ ਇੱਕ ਪਾਸੇ ਦੀ। ਚਲੋ ਪਰਮਾਤਮਾ ਗੁਰੂ ਰਾਮਦਾਸ ਮਿਹਰ ਕਰੇ, ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਸਾਰੇ ਕੰਮ ਰਾਸ ਕਰਨ ਅਕਾਲ ਪੁਰਖ। ਚਲੋ ਮਿਲਦੇ ਹਾਂ ਫਿਰ, ਬਾਏ ਬਾਏ।